ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਚੈੱਕ ਕਰਾਉਂਦੇ ਆ ਜਾਨਵਰ। ਤੁਹਾਨੂੰ ਕਿਹਾ ਸੀ ਨਾ ਡੱਬੇ ਨੇ ਬੱਚੇ ਕੱਢ ਲਏ। ਆਹ ਦੇਖੋ ਬਈ, ਇੱਕ ਤਾਂ ਕੱਢਿਆ ਗਾ ਲਾਲ ਚੀਨਾ ਲੱਗਦਾ, ਇੱਕ ਕਾਲਾ ਚੀਨਾ। ਇੱਕ ਮੈਨੂੰ ਲੱਗਦਾ ਲਾਲ ਚੀਨਾ, ਇੱਕ ਤਾਂ ਮਾਂ ਵਰਗਾ ਲੱਗਦਾ ਗਾ ਤੇ ਇੱਕ ਲਾਲ ਚੀਨਾ ਗਾ। ਆਹ ਦੇਖੋ, ਓਏ ਨਾ, ਇਹ ਇਹ ਆਹ ਦੇਖੋ ਬਈ, ਇਹ ਆਹ ਦੇਖੋ, ਇੱਕ ਤਾਂ ਕੱਢਿਆ ਆਹ ਲਾਲ ਚੀਨਾ ਬਾਈ, ਇੱਕ ਕੱਢਿਆ ਆਪਣਾ ਕਬੂਤਰੀ ਵਰਗਾ, ਇਹਦੇ ਵਰਗਾ ਆਪਣੇ ਆਹ ਜੋੜਾ ਲਾਇਆ ਸੀਗਾ। ਤੇ ਆਹ ਬੈਠਿਆ ਬੱਚੇ, ਆਹ ਲਾਲ ਚੀਨਾ ਵੀਰੇ, ਆਹ ਵੀ ਲਾਲ ਚੀਨਾ, ਆਹ ਪੱਠੇ ਆਹ ਬਈ ਗਿੱਝ ਗਏ ਸਾਰੇ। ਇੱਕ ਆਹ ਨਵੇਂ ਕੱਢੇ ਕਾਲੇ ਚੀਨੇ ਨੇ ਆਪਣੇ ਨੇ। ਇਹਦੇ ਇਹ ਆਪਣਾ ਆਹ ਬੈਠਾ ਜਿਹੜਾ ਫਿੱਕ ਜੀ ਚੌੜੀ ਕਰੀ ਬੈਠਾ, ਇਹਦੇ ਪੱਠੇ ਨੇ। ਤੇ ਇਹ ਤੋਂ ਬਾਅਦ ਚੋਂ ਆਹ ਪੱਠੀ ਕਬੂਤਰੀ ਆ ਗਈ, ਆਹ ਆ ਗਈ ਆਪਣੀ। ਆਹ ਬਈ ਤਿੰਨ ਦਿਨਾਂ ਬਾਅਦ ਮੁੜ ਕੇ ਆਇਆ। ਇਹਦਾ ਪੱਠਾ ਇੱਕ ਹੋਰ ਆ, ਇਹ ਜਮ੍ਹਾਂ ਹੀ ਨਹੀਂ ਜਾਂਦੇ ਵੀਰੇ। ਆਹ ਜਿਹੜਾ ਨਾਲ ਬੈਠਾ ਗਾ, ਆਹ ਜਿਹੜਾ ਮਾਰਦਾ ਹੁਣ, ਇਹਦਾ ਬਈ ਜਮ੍ਹਾਂ ਹੀ ਨਹੀਂ ਜਾਂਦਾ ਭੁੱਲ ਕੇ ਵੀ। ਸਿਰਫ ਇੱਕ ਦਿਨ ਬਿਠਾਇਆ ਸੀ ਛਤਰੀ ਤੇ, ਇੱਕ ਦਿਨ ਛਤਰੀ ਤੇ ਬਿਠਾਉਣ ਤੋਂ ਬਾਅਦ ਵੀਰੇ ਜਮ੍ਹਾਂ ਹੀ ਨਹੀਂ ਗਿਆ ਯਾਰ, ਜਮ੍ਹਾਂ ਹੀ ਨਹੀਂ। ਪੂਰਾ ਸਿਰਾ ਰਿਜ਼ਲਟ ਬਹੁਤ ਤੰਗਾ ਇਹਨਾਂ ਦਾ। ਤੇ ਹੁਣ ਦੇਖਦੇ ਆ ਅੱਗੇ ਇਹਨਾਂ ਨੂੰ ਡਾ। ਹੁਣ ਮਾੜਾ ਮੋਟਾ ਵੀਰੇ ਛਤਰੀ ਤੇ ਬੰਨਣ ਲੱਗ ਗਏ। ਤੇ ਆਹ ਦੇਖੋ, ਆਹ ਕਾਲਾ ਚੀਨਾ, ਇਹ ਵੀ ਬਹੁਤ ਚੰਗਾ। ਬਸ ਆਹ ਨੇ ਆਪਣੇ ਕੋਲ ਐਤਕੀ ਇਹਨਾਂ ਦੇ ਵਿੱਚੋਂ ਬਸ ਆਹ ਜੋੜੇ ਲੱਗੇ ਹੋਏ, ਇਹਨਾਂ ਨੇ ਆਂਡੇ ਧਰ ਲਏ। ਇੱਕ ਆਹ ਕਬੂਤਰੀ ਆਂਡੇ ਧਰੀ ਬੈਠੀ ਆ, ਹੈ ਨਾ, ਉਹ ਲਾਲ ਚੀਨਾ ਕਬੂਤਰ ਲੱਗਾ ਹੋਇਆ ਉਹ ਪਰਲਾ। ਤੇ ਹੁਣ ਐਤਕੀ ਆਪਾਂ ਦੇਖਦੇ ਹਾਂ, ਐਤਕੀ ਇਹਨਾਂ ਚੋਂ ਉਡਾਵਾਂਗੇ ਬੱਚੇ। ਆਹ ਸ਼ਾਹ ਖੜੀ ਆ, ਤੇ ਇਹਦੇ ਨਹੀਂ ਆਂਡੇ ਲਏ ਵੀਰੇ ਐਤਕੀ, ਇਹ ਬਸ ਆਈਂ ਫਿਰਦੀ ਛੱਡੀ ਹੋਈ ਆ ਐਤਕੀ। ਤੇ ਆਹ ਕਬੂਤਰੀ ਆ ਵੀ ਆ ਵੀ ਆਪਣੇ ਕੋਲ ਗਿੱਝ ਗਏ ਵੀਰੇ ਐਤਕੀ ਕਾਲੇ ਚੀਨੇ। ਇਹ ਆਪਣੇ ਨੀਲੇ ਦੇ ਪੱਠੇ ਆ ਵੀਰੇ। ਇਹ ਨੀਲਾ ਆਪਣੇ ਵਿੱਚ ਗਰਮੀਆਂ ਦੇ ਵਿੱਚ, ਪੂਰੀ ਕਹਿਰ ਦੀ ਗਰਮੀ ਦੇ ਵਿੱਚ ਆਪਣੇ ਕੋਲੇ ਡੇਢ ਦੋ ਦੋ ਤੋਂ ਪੂਰਾ ਵਧੀਆ ਉੱਡਿਆ, ਇਕੱਲਾ ਹੀ ਫਿਰਦਾ ਹੁੰਦਾ ਸੀ ਬਬਰਾ। ਇਹ ਉਹਦਾ ਪੁੱਤ ਆ ਐਤਕੀ। ਪਹਿਲਾਂ ਤਾਂ ਮੇਰੇ ਕੋਲ ਗਿੱਝੇ ਨਹੀਂ ਵੀਰੇ ਦੋ, ਐਵੇਂ ਤੈਨੂੰ ਕਹਿ ਦਈਏ, ਮੈਨੂੰ ਲੱਗਾ ਯਾਰ ਗਿੱਝੇ ਨਹੀਂ, ਐਤਕੀ ਆਹ ਗਿੱਝ ਗਿਆ। ਆਹ ਵੀ ਕਾਲੇ ਚੀਨੇ ਦਾ ਪੁੱਤ ਆ, ਤੁਹਾਨੂੰ ਦਿਖਾ ਦਿੰਦਾ ਇੱਕ ਹੋਰ ਉਰੇ ਫਿਰਦਾ ਹੋਊ। ਇਹ ਦੋ, ਆਹ ਦੇਖੋ, ਆਹ ਬੈਠਾ, ਆਹ ਵੀ ਕਾਲੇ ਚੀਨੇ ਦਾ ਪੁੱਤ ਆ, ਆਹ ਵੀ ਕਾਲੇ ਚੀਨੇ ਦਾ ਪੁੱਤ ਆ। ਇੱਕ ਉਹਦੇ ਐਤਕੀ ਪੰਜ ਬੱਚੇ ਲਏ ਆ ਵੀਰੇ ਐਤਕੀ। ਇੱਕ ਦੋ ਆਪਣੇ ਯਾਰ ਦੋਸਤਾਂ ਨੂੰ ਦੇ ਦਾਂਗੇ ਤੇ ਇੱਕ ਦੋ ਦੋ ਤਿੰਨ ਆਪਾਂ ਗਜਾ ਲਾਂਗੇ। ਆਹ ਵੀਰੇ ਇੱਕ ਆਹ ਸ਼ਾਹ ਅੱਖਾਂ ਬੱਚਾ ਬਹੁਤ ਚੰਗਾ ਜਿਹੜਾ ਤਾਂ ਬੈਠਾ ਇਧਰਲੀ ਸਾਈਡ, ਇਹ ਵੀ ਬਾਹਲਾ ਸਿਰਾ ਵੀਰੇ ਆਹ ਵਾਲਾ। ਇਹ ਮੇਰੇ ਕੋਲ ਨਾ ਜੋੜਾ ਸੀਗਾ ਪਹਿਲਾਂ ਤੇ ਉਹ ਉੱਧਰ ਬੈਠਾ ਇੱਕ, ਉਹ ਬੱਚੇ ਤਾਂ ਕਬੂਤਰੀ ਕੱਚੇ ਆਂਡੇ ਧਰਨ ਲੱਗ ਗਈ। ਤੇ ਫਿਰ ਐਤਕੀ ਥੋੜ੍ਹਾ ਜਿਹਾ ਫਿਰ ਕੀਤਾ ਐਤਕੀ ਹਿਸਾਬ ਕਿਤਾਬ ਜਿਹਾ, ਫਿਰ ਐਤਕੀ ਚੱਲ ਮਾੜੀ ਮੋਟੀ ਲੱਗ ਗਈ। ਤੇ ਹੁਣ ਐਤਕੀ ਆਹ ਦੁਬਾਰੇ ਬੱਚਾ ਕਢ ਕਢਾਇਆ ਉਹਦੇ ਕੋਲੋਂ, ਫਿਰ ਆਪਾਂ ਦੇਖਦੇ ਹਾਂ। ਇੱਕ ਆਹ ਦੇਖੋ, ਆਹ ਥੋੜ੍ਹਾ ਜਿਹਾ ਢਿੱਲਾ ਹੋ ਗਿਆ, ਦਵਾਈ ਲਈ ਸੀ ਨਾ ਫਿਰ ਲੀਵਰ ਵਾਲੀ ਦਵਾਈ ਵੀਰੇ ਦਿਆ ਕਰੋ ਨਾਲ ਥੋੜ੍ਹੀ ਜਿਹੀ। ਮੈਂ ਤਾਂ ਵੀਰੇ ਹਾਈਟੈਕ ਹੀ ਲਾਈ ਆ, ਹਾਈਟੈਕ ਪੰਜ ਪੰਜ ਬੂੰਦਾਂ ਛੇ ਛੇ ਦਿੱਤੀਆਂ, ਪੰਜ ਪੰਜ ਬੂੰਦਾਂ ਦਿੱਤੀਆਂ। ਤੇ ਪੰਜ ਪੰਜ ਬੂੰਦਾਂ ਦੇਣ ਤੋਂ ਬਾਅਦ ਵੀਰੇ ਤੂੰ ਜਿਹੜਾ ਮੜੱਪਾਂ ਦੇ ਢੇਰ ਲਾ ਤੇ ਵੀਰੇ ਇਹਨਾਂ ਨੇ ਤਾਂ ਪੂਰਾ ਵਧੀਆ ਰਿਜ਼ਲਟ ਮਿਲਿਆ ਮੜੱਪਾਂ ਦਾ ਆਪਾਂ ਨੂੰ।
ਆਹ ਲਾਲ ਚੀਨਾ ਆਹ ਇਹ ਬਸ ਹੁਣ ਝਾੜੇ ਜਿਹੇ ਪਏ ਹੋਏ ਨੇ। ਬਸ ਇਹਨਾਂ 'ਚ ਵੀਰੇ ਪਟ ਪਟਾਈ ਕਰ ਦਾਂਗੇ ਹੁਣ ਐ ਐਤਵਾਰ ਨੂੰ। ਬਸ ਜਿਹੜੀਆਂ ਜਿਹੜੀਆਂ ਰਹਿ ਗਈਆਂ ਉਹ ਚੱਕ ਦਾਂਗੇ, ਕੱਟ ਦਾਂਗੇ। ਥੋੜ੍ਹੀਆਂ ਹੀ ਨੇ, ਬਾਹਲੀਆਂ ਤਾਂ ਹੈਗੀਆਂ ਵੀਰੇ ਇਹਨਾਂ ਦੇ, ਬਸ ਊਂ ਤਾਂ ਸਾਰੀ ਨੇ ਇਹ ਐਂਡ ਵਾਲੀਆਂ ਚਾਰ ਚਾਰ ਪੰਜ ਪੰਜ ਕੰਨੀਆਂ ਰਹਿੰਦੀਆਂ ਹੋਣੀਆਂ, ਉਹ ਚੱਕ ਲਾਂਗੇ ਆਪਾਂ ਇਹਦੀ, ਉਹਨਾਂ ਨੂੰ ਖਿੱਚ ਦਾਂਗੇ ਬਸ। ਬਾਕੀ ਫਿਰ ਮੁੜ ਕੇ ਵੀਰੇ ਪਾਵਾਂਗੇ ਸਰ੍ਹੋਂ ਸਰੋਂ ਅਤੇ ਕਣਕ ਸਰ੍ਹੋਂ ਚੱਲਣੀ ਆ ਹੁਣ ਤਾਂ ਬਸ ਤੁਹਾਨੂੰ ਪਤਾ ਹੀ ਆ। ਫਿਰ ਇੱਕ ਕਰਾਂਗੇ ਹਿਸਾਬ ਕਿਤਾਬ। ਇੱਕ ਆਹ ਰੱਤਾ ਵੀਰੇ, ਇਹ ਹਜੇ ਐਤਕੀਂ ਬਿਠਾਉਣੇ ਤਾਂ ਹੁੰਦੇ ਆ ਵੀਰੇ, ਵੀ ਸਾਡੇ ਕੰਨੀ ਦੇਖਿਆ ਐਵੇਂ ਤੈਨੂੰ ਕਹਿ ਦਈਏ ਵੀ ਗਿੱਝਿਆ ਹੋਇਆ, ਗਿੱਝਿਆ ਗੁੱਝਿਆ ਤਾਂ ਹੈ ਨਹੀਂ ਐਵੇਂ ਤੈਨੂੰ ਕਹਿ ਦਈਏ। ਜਦੋਂ ਛੱਡਿਆ ਉਦੋਂ ਹੀ ਪਤਾ ਲੱਗੂ ਵੀ ਆ ਗਿਆ ਤਾਂ ਠੀਕ ਆ, ਨਹੀਂ ਆਇਆ ਤਾਂ ਫਿਰ ਰੱਬ ਦਾ ਨਾਂ ਹੀ ਆ। ਕਿਉਂ ਜੀ, ਇੱਕ ਆਹ ਬੰਦਾ ਹੋ ਗਿਆ ਢਿੱਲਾ ਵਿਚਾਰਾ ਪੁੱਤ ਇਹ ਆਪਣਾ, ਫਿਰ ਇਹ ਹੁਣ ਸੈੱਟ ਕੀਤਾ ਥੋੜ੍ਹਾ ਜਿਹਾ, ਦਵਾਈ ਦਵੂਈ ਦਿੱਤੀ, ਹੁਣ ਦਾਣੇ ਦੂਣੇ ਚੁਗਣ ਲੱਗ ਗਿਆ ਇਹ। ਇਹਦਾ ਪਿਓ ਤੁਹਾਨੂੰ ਦਿਖਾਉਣਾ ਇੱਕ, ਉਹ ਉਹਦੇ ਬੈਠਾ ਆਂਡਿਆਂ 'ਤੇ। ਇਹਦਾ ਪਿਓ ਵੀਰੇ ਬਹੁਤ ਚੰਗਾ ਆਪਣੇ ਕੋਲ ਉੱਡਿਆ ਰਿਜ਼ਲਟ। ਐਤਕੀ ਇਹਦੇ ਤਿੰਨ ਪੁੱਤ, ਇੱਕ ਦੀ ਦੋ ਪੁੱਤ ਨੇ ਇਹਦੇ ਕੋਲੇ ਆਪਣੇ, ਇੱਕ ਆਹ ਬੈਠਾ, ਇੱਕ ਉੱਧਰ ਬੈਠਾ, ਉੱਧਰ ਬੈਠਾ ਉਹ ਛੱਡਿਆ ਹੋਇਆ ਮੇਰੇ ਕੋਲ। ਦੇਖ ਲਓ ਲੈ, ਪੂਰੇ ਐ ਪੂਰੇ ਟਨਾ ਟਨ ਪਏ ਨੇ। ਆਹ ਦੇਖੋ ਡੱਬਿਆਂ ਦਾ ਜੋੜਾ ਦੇਖੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਰੇ ਕਿਵੇਂ ਲੱਗਿਆ ਕਬੂਤਰ, ਕਿਹੜਾ ਕਿਵੇਂ ਲੱਗਿਆ, ਕਿਹੜਾ ਨਹੀਂ ਲੱਗਿਆ, ਦੱਸਿਆ ਕਰੋ ਵੀ ਕਿਹੜਾ ਸਹੀ ਆ। ਪਤਾ ਲੱਗ ਹੀ ਜਾਂਦਾ ਖਿਡਾਰੀ ਬੰਦਿਆਂ ਨੂੰ ਤਾਂ, ਆਖੀ ਪਾਉਂਦੀ ਆ ਵੀ ਉਹ ਚੰਗਾ ਯਾਰ ਉਹ ਮਾੜਾ। ਆਪਾਂ ਕਿਹੜਾ ਗੁੱਸਾ ਕਰਨਾ ਯਾਰ, ਤੁਹਾਨੂੰ ਪਤਾ ਤਾਂ ਹੈਗਾ। ਤੇ ਕੋਈ ਚੰਗਾ ਜਿਹਨੇ ਕਿਹਾ ਤਾਂ ਠੀਕ, ਹੁਣ ਕੋਈ ਚੰਗਾ ਦੇਖ ਕੇ ਹੀ ਕਹਿੰਦਾ। ਕਿਉਂ ਵੀ ਬਾਕੀ ਦੇਖਦੇ ਹਾਂ ਕਿ ਉਡਾ ਡੂ ਕੇ ਦੇਖਾਂਗੇ ਵੀਰੇ, ਰਿਜ਼ਲਟ ਦੱਸਾਂਗੇ ਤੁਹਾਨੂੰ ਵੀ ਕਿਹੜੇ ਕਿਹੜੇ ਜੋੜੇ ਦਾ ਰਿਜ਼ਲਟ ਕਿਵੇਂ ਆਇਆ, ਕਿਹੜੇ ਕਿਹੜੇ ਦਾ ਨਹੀਂ ਆਇਆ। ਆਪਾਂ ਵੀਰੇ ਜੋੜੀ ਉਹ ਰੱਖੀ ਦੇ ਨੇ ਯਾਰ, ਜਿਹੜੇ ਆਪਣੇ ਕੋਲੇ ਜੋੜੇ ਕਹਿੰਦੇ ਹੁੰਦੇ ਨੇ ਵੀ ਜਿਨ੍ਹਾਂ ਦੇ ਬੱਚੇ ਉੱਡ ਜਾਣ ਵੀਰੇ, ਆਪਾਂ ਉਹ ਰੱਖੀਦੇ ਆ। ਉਦੋਂ ਬਾਅਦ 'ਚ ਆਪਾਂ ਦੋ ਵਾਰੀ ਦੇਖੀਦਾ ਵੀਰੇ, ਦੋ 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 ਵਾਰੀ 'ਚ ਬੱਚੇ ਉਹਨਾਂ ਦੇ ਜੇ ਨਾ ਖੜ੍ਹਨ ਨਾ ਉੱਡਣ, ਫਿਰ ਆਪਾਂ ਜੋੜਾ ਹੀ ਲੈਦਾ, ਆਪਾਂ ਜੋੜੇ ਚੁਕਾ ਦਈਦਾ। ਕਿਉਂਕਿ ਆਪਾਂ ਇੰਨੇ ਵਿਹਲੇ ਤਾਂ ਹੈ ਨਹੀਂ ਵੀਰੇ, ਐਵੇਂ ਤੈਨੂੰ ਕਹਿ ਦਈਏ ਵੀ ਆਪਾਂ ਹੁਣ ਦੋ ਦੇਖੀ ਜਾਈਏ ਦੇਖੀ ਜਾਈਏ। ਆਪਾਂ ਤਾਂ ਸਿਰਫ ਦੋ ਵਾਰੀ ਦੇਖੀਦਾ, ਉੱਡ ਕੇ ਠੀਕ ਆ, ਨਹੀਂ ਉੱਡੇ ਵੀਰੇ ਫਿਰ ਆਪਾਂ ਆਪਣਾ ਯਾਰ ਦੋਸਤ ਹੈਗਾ ਉਹਨੂੰ ਚੁਕਾ ਦਈਦੇ ਨੇ, ਫਿਰ ਉਹ ਦੇਖ ਲੈਂਦਾ ਵੀ ਤੂੰ ਦੇਖ ਲੈ ਭਾਈ ਤੇਰਾ ਰਿਜ਼ਲਟ ਕਿਵੇਂ ਆ। ਆਹ ਦੇਖੋ ਲੈ, ਤੁਹਾਨੂੰ ਕਹਿੰਦੇ ਕਾਲੇ ਦੇ ਪੱ ਨੀਲੇ ਦੇ ਪੱਠੇ ਨੇ, ਦੇਖੋ ਬਾਹਲਾ ਸਿਰਾ ਕੰਮ ਇਹਨਾਂ ਦਾ ਬਾਈ। ਆਹ ਦੇਖੋ, ਆਹ ਆਪਣੇ ਕੋਲ ਤਿੰਨ ਦਿਨਾਂ ਬਾਅਦ ਮੁੜ ਕੇ ਆਇਆ ਵੀਰੇ ਇਹ, ਹੁਣ ਝਾੜੇ 'ਚ ਪਿਆ ਹੋਇਆ ਆ ਗਿਆ ਵਿਚਾਰਾ। ਦੂਜੇ ਦਿਨ ਉੱਡਿਆ ਦਾ ਉੱਡਦਾ ਤੋਂ ਆ ਆਰਾਮ ਦੇ ਨਾਲ ਛਤਰੀ 'ਤੇ ਬਹਿ ਗਿਆ। ਆਹ ਕਾਲਾ ਚੀਨਾ ਵੀ ਦੂਜੇ ਦਿਨ ਆਇਆ, ਆਹ ਵਾਲਾ ਵੀ ਦੂਜੇ ਦਿਨ ਆਇਆ ਵੀਰੇ, ਅਤੇ ਇੱਕ ਉਰੇ ਬੈਠੀ ਹੋ ਗਈ ਆਹ ਵਾਲੀ ਆਪਣੀ, ਇਹ ਵੀ ਆਪਣੇ ਕੋਲ ਆਈ ਆ ਦੂਜੇ ਤੀਜੇ ਦੂਜੇ ਦੂਜੇ ਤੀਜੇ ਦਿਨ। ਸਾਰੇ ਤਕਰੀਬਨ ਆ ਗਏ ਵੀਰੇ, ਬਸ ਬਾਬੇ ਦੀ ਕਿਰਪਾ ਨਾਲ ਗਿੱਝ ਗਏ ਵੀ ਤੁਹਾਨੂੰ ਕਹਿ ਦਈਏ। ਵਧੀਆ ਰਿਹਾ ਰਿਜ਼ਲਟ ਐਤਕੀ ਆਪਾਂ ਨੂੰ। ਚਲੋ ਦੇਖਦੇ ਹਾਂ ਆਪਾਂ ਹੁਣ ਅੱਗੇ ਤੋਂ ਕਰਾਂਗੇ ਹਿਸਾਬ ਕਿਤਾਬ ਵੀਰੇ, ਉਡਾ ਡੂ ਕੇ ਤੁਹਾਨੂੰ ਦੱਸਾਂਗੇ ਰਿਜ਼ਲਟ। ਇਹ ਆਇਆ ਨਾ ਆਊ ਕੇ ਮਾੜਾ ਮੋਟਾ ਦੇਖਣਾ ਪੈਂਦਾ ਬੱਚੇ ਨੂੰ, ਪਾਣੀ ਪੂਣੀ ਦੇਣ ਵਾਲਾ, ਫਿਰ ਉਹਨੂੰ ਪਾਣੀ ਪੂਣੀ ਦੇਵਾਂਗੇ ਫਿਰ ਬਾਈ। ਆਹ ਦੇਖੋ ਆਹ ਰੰਗ ਕਿੰਨਾ ਸੋਹਣਾ ਕੱਢਿਆ ਵਾ। ਆਹ ਬੈਠਾ ਦਾ ਪਿਓ ਕਾਲਾ ਚੀਨਾ, ਇੱਕ ਤਾਂ ਕਾਲਾ ਚੀਨਾ ਹੀ ਆ, ਇੱਕ ਮੈਨੂੰ ਲੱਗਦਾ ਬਈ ਮਖਿਆਲਾ ਜਿਹਾ ਲੱਗਦਾ ਵਾਲਾ। ਆਹ ਦੇਖ ਲਓ ਕਿਹੜਾ ਗਾ। ਚਲੋ ਚੰਗਾ ਬਾਈ, ਓਕੇ, ਧੰਨਵਾਦ।